ਪਰਲੋਕ ਸਹਾਈ। ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਸਿੱਖ ਧਰਮ ਦੇ ਬਾਨੀ ਜਗਤ ਪੀਰ ਜਾਹਰ ਪੀਰ ਗੁਰੂ ਬਾਬਾ ਨਾਨਕ ਜੀ ਦੇ ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਇਹ ਬਚਨ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਸਿੱਖਿਆ ਦੇ ਰਹੇ ਨੇ, ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਸਰਮੁ ਧਰਮੁ ਦੁਇ ਨਾਨਕਾ ਜੇ ਧਨੁ ਪੱਲੇ ਪਾਇ। ਸੋ ਧਨੁ ਮਿੱਤਰ ਨ ਕਾਂਢੀਐ ਜਿਤੁ ਸਿਰਿ ਚੋਟਾਂ ਖਾਇ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਸਰਮੁ ਧਰਮੁ ਦੁਇ ਨਾਨਕਾ ਜੇ ਧਨੁ ਪੱਲੇ ਪਾਇ। ਜਿਸ ਮਨੁੱਖ ਦੇ ਕੋਲ ਧਨ ਹੈ, ਉਹ ਉਸ ਧਨ ਨੂੰ ਹੀ ਧਰਮ ਸਮਝਦਾ ਹੈ। ਮੈਂ ਤਾਂ ਆਮ ਕਿਹਾ ਕਰਦਾ, ਭਾਈ ਧਨ ਹੀ ਧਰਮ ਹੈ, ਧਨ ਹੀ ਰੱਬ ਹੈ। ਰੱਬ ਦੀ ਕੀ ਲੋੜ ਹੈ? ਮਨੁੱਖ ਧਰਮ ਇਸ ਕਰਕੇ ਕਰਦਾ ਹੈ ਜ਼ਿਆਦਾਤਰ ਬਹੁਤਾਤ ਵਿੱਚ ਵਿਰਲਿਆਂ ਨੂੰ ਛੱਡ ਕੇ ਕਿ ਮੇਰੇ ਕੋਲ ਧਨ ਦੀ ਪ੍ਰਾਪਤੀ ਹੋਵੇ। ਗੁਰੂ ਨੂੰ ਇਸੇ ਕਰਕੇ ਜਪਦਾ ਹੈ ਮਨੁੱਖ। ਉਹ ਆਪਣੀ ਲਾਜ ਨੂੰ ਵੀ, ਸਰਮ ਲਾਜ ਵੀ ਇਸੇ ਧਰਮ ਨੂੰ ਹੀ, ਧਨ ਨੂੰ ਹੀ ਸਮਝਦਾ ਵੀ ਧਨ ਹੀ ਸਭ ਕੁਝ ਹੈ, ਆਹੀ ਚੀਜ਼ ਹੈ ਸੰਸਾਰ ਵਿੱਚ। ਧਾਰਮਿਕ ਲੋਕਾਂ ਵਿੱਚ ਵੀ ਹੈ, ਸਾਡੇ ਵਿੱਚ ਵੀ ਹੈ ਸਾਧ ਸੰਗਤ ਜੀ, ਵੀ ਧਨ ਹੋਵੇ ਹੋਰ ਕੁਝ ਹੋਵੇ ਨਾ ਹੋਵੇ।
ਇੱਕੋ ਹੀ ਚੀਜ਼। ਇਹਦਾ ਭਾਵ ਧਨ ਹੀ ਧਰਮ ਹੈ, ਧਨ ਹੀ ਰੱਬ ਹੈ, ਧਨ ਹੀ ਗੁਰੂ ਹੈ। ਜੇ ਧਨ ਨਹੀਂ ਹੈ, ਹਾਂ ਸਾਡੇ ਜੀਵਨ ਵਿੱਚ ਧਨ ਦੀ ਜ਼ਰੂਰਤ ਹੈ, ਅਤਿ ਜ਼ਰੂਰਤ ਹੈ, ਸਿਰਫ ਗੁਜਰਾਨ ਲਈ, ਗੁਜਰਾਨ ਲਈ ਹੈ, ਜੋੜਨ ਲਈ ਨਹੀਂ ਹੈ। ਮੁਕਤ ਪੰਥ ਜਾਣਿਓ ਤੈ ਨਾਹੀ ਧਨ ਜੋਰਨ ਕੋ ਧਾਇਆ। ਦੌੜੇ ਤਾਂ ਇਸੇ ਕਰਕੇ ਫਿਰ ਰਿਹਾ ਮਨੁੱਖ। ਸਤਿਗੁਰੂ ਜੀ ਕਹਿੰਦੇ ਨੇ ਦੋਏ ਚੀਜ਼ਾਂ ਉਸ ਮਨੁੱਖ ਨੇ ਕੋਲ ਸਮਝਿਆ ਜਾਂਦਾ ਹੈ ਵੀ ਧਰਮੀ ਵੀ ਹੈ ਉਹ ਚੰਗੀ ਇੱਜ਼ਤ ਵਾਲਾ ਵੀ ਹੈ, ਕਿ ਜੇ ਧਨ ਪੱਲੇ ਪਾਏ, ਪੱਲੇ ਦੇ ਵਿੱਚ ਹੈ, ਉਹਨਾਂ ਦੇ ਬੈਲੈਂਸ ਵਿੱਚ ਹੈ, ਉਹਦੇ ਕੋਲ ਹੈ। ਵੈਸੇ ਵੀ ਸੰਸਾਰ ਦੇ ਵਿੱਚ ਇੱਕ ਕਹਾਵਤ ਪ੍ਰਚਲਿਤ ਹੈ, ਪਰਸੂ ਪਰਸਾ ਪਰਸਰਾਮ। ਇਹ ਆਮ ਅਖਾਣ ਹੈ ਬਣਿਆ ਹੋਇਆ ਕਿ ਜੇ ਮਨੁੱਖ ਕੋਲ ਧਨ ਬਿਲਕੁਲ ਨਹੀਂ ਹੈ, ਗਰੀਬ ਹੈ, ਪਰਸੂ ਉਹਦਾ ਨਾਮ, ਧਨ ਹੋ ਗਿਆ ਕੁਝ, ਪਰਸਰਾਮ ਹੋ ਗਿਆ, ਪਰਸੂ ਪਰਸਾ, ਪਰਸਾ ਹੋ ਗਿਆ, ਫਿਰ ਪਰਸੂ ਛੋਟਾ ਨਾਮ, ਪਰਸਾ ਵੱਡਾ ਹੋ ਗਿਆ, ਪਰਸਰਾਮ ਉਹਦੇ ਨਾਲ ਪੂਰਾ ਨਾਮ ਲੱਗ ਗਿਆ, ਸਤਿਕਾਰ ਨਾਲ ਬਣਾਉਣ ਲੱਗ ਗਿਆ ਮਨੁੱਖ। ਇਹ ਫਰਕ ਹੁੰਦਾ ਸਾਧ ਸੰਗਤ ਜੀ, ਦੇਖਣ ਵਿੱਚ ਆਮ ਆਉਂਦਾ। ਸਤਿਗੁਰੂ ਜੀ ਕਹਿੰਦੇ ਨੇ ਇਹ ਧਨ ਕਰਕੇ ਹੈ, ਕਹਿੰਦੇ ਧਨ ਕਰਕੇ ਬਣਦਾ ਹੈ। ਪਰ ਸਤਿਗੁਰੂ ਜੀ ਨਾਲ ਲੱਗਦੀ, ਇੱਥੇ ਤਾਂ ਐਂ ਲੱਗਦਾ ਨਾ ਸਤਿਗੁਰੂ ਜੀ ਧਨ ਦੀ ਗੱਲ ਕਰ ਰਹੇ ਨੇ, ਨਹੀਂ, ਸਤਿਗੁਰੂ ਜੀ ਨਾਮ ਦੀ ਗੱਲ ਕਰਦੇ ਨੇ ਹਮੇਸ਼ਾ। ਸੋ ਧਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾਂ ਖਾਏ। ਉਸ ਧਨ ਨੂੰ ਕਦੇ ਵੀ ਮਿੱਤਰ ਨਹੀਂ ਆਖਿਆ ਜਾ ਸਕਦਾ, ਕਾਂਢੀਐ ਕਿਹਾ ਨਹੀਂ ਜਾ ਸਕਦਾ, ਮਿੱਤਰ ਨਹੀਂ ਹੈ ਜਿਸ ਧਨ ਕਰਕੇ ਸਿਰ ਚੋਟਾਂ ਖਾਂਦਾ ਹੈ। ਕਹਿੰਦੇ ਇਹ ਅੱਗੇ ਦੱਸਣਗੇ ਕਿਉਂ ਚੋਟਾਂ ਖਾਂਦਾ ਹੈ ਅਗਲੇ ਸ਼ਲੋਕ ਦੇ ਵਿੱਚ, ਇਸ ਨੂੰ ਕਿਉਂ ਚੋਟਾਂ ਖਾਂਦਾ ਹੈ ਅਗਲੇ ਸ਼ਲੋਕ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੱਥੇ ਵੀ ਸਵਾਲ ਹੈ, ਪ੍ਰਸ਼ਨ ਹੈ, ਕੁਐਸਚਨ ਹੈ, ਉੱਥੇ ਫਿਰ ਆਨਸਰ ਵੀ ਨਾਲ ਹੈ, ਜਵਾਬ ਵੀ ਨਾਲ ਦੀ ਨਾਲ ਹੈ। ਸੁੱਚੇ ਮੋਤੀਆਂ ਵਾਂਗੂ ਜੜਿਆ ਹੋਇਆ, ਸਾਨੂੰ ਸਮਝ ਆਵੇ ਜਾਂ ਨਾ ਆਵੇ ਗੱਲ ਵੱਖਰੀ ਹੈ। ਜੇ ਅਸੀਂ ਮਾਇਆ ਵਿੱਚਾਂ ਫਿਰ ਤਾਂ ਨਹੀਂ ਸਮਝ ਆਉਂਦਾ, ਜੇ ਕਿਤੇ ਥੋੜਾ ਬਹੁਤ ਮਨੁੱਖ ਨਾਮ ਦੇ ਵੱਲ ਨੂੰ ਤੁਰਦਾ ਉਹਨੂੰ ਸਮਝ ਆਉਂਦਾ ਫਿਰ, ਵੈਸੇ ਨਹੀਂ ਸਮਝ ਆਉਂਦਾ, ਕਿਉਂਕਿ ਪ੍ਰਭ ਕੈ ਸਿਮਰਨ ਸਭ ਕੁਛ ਸੁਝੈ। ਸਿਮਰਨ ਤੋਂ ਬਿਨਾਂ ਨਹੀਂ ਸਮਝ ਆਉਂਦੀ ਗੁਰੂ ਦੀ ਗੱਲ। ਸਤਿਗੁਰੂ ਜੀ ਕਹਿੰਦੇ ਨੇ ਭਾਈ ਜਿਸ ਧਨ ਦੇ ਲਈ ਚੋਟਾਂ ਖਾਂਦਾ ਹੈ, ਕਿੰਨਾ ਕੁਝ ਕਰਦਾ ਹੈ, ਇੱਜ਼ਤ ਗਵਾਉਂਦਾ ਹੈ, ਆਪਣੇ ਸਰੀਰ ਨੂੰ ਕਸ਼ਟੀ ਦਿੰਦਾ ਹੈ, ਆਰਾਮ ਨਹੀਂ ਕਰਦਾ, ਮਨ ਨੂੰ ਪਰੇਸ਼ਾਨੀ ਰੱਖਦਾ ਹੈ, ਇਸ ਧਨ ਲਈ ਚੋਟਾਂ ਖਾਂਦਾ ਹੈ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਸਤਿਗੁਰੂ ਜੀ ਦੇਖੋ ਕਿੰਨੇ ਉਸ ਨਾਲ ਕਹਿ ਰਹੇ ਨੇ, ਸਲੋਕ ਇੱਕੋ ਹੀ ਆ ਜੀ। ਜਿਨ੍ਹਾਂ ਦੇ ਪੱਲੇ ਧਨ ਵਸਦਾ, ਜਿਨ੍ਹਾਂ ਕੋਲ ਧਨ ਹੈ, ਜਿਨ੍ਹਾਂ ਦੇ ਮਨ ਵਿੱਚ ਧਨ ਰਹਿੰਦਾ ਹੈ, ਕਹਿੰਦੇ ਉਹਨਾਂ ਨੂੰ ਤਾਂ ਫਕੀਰ ਕਹਿੰਦਾ। ਫਕੀਰ ਹੁੰਦਾ ਜੋ ਮੰਗ ਕੇ ਗੁਜ਼ਾਰਾ ਕਰਦਾ ਹੈ, ਜੋ ਹਰ ਵਕਤ ਮੰਗ। ਇੱਕ ਫਕੀਰ ਲਫ਼ਜ਼ ਫੱਕਰ ਵੀ ਹੁੰਦਾ ਹੈ, ਉਹ ਬਹੁਤ ਵਧੀਆ ਗੱਲ ਹੈ। ਕਹਿੰਦੇ ਇਹ ਫਕੀਰ ਹੈ। ਫੱਕਰ ਤਾਂ ਐਸਾ ਹੁੰਦਾ ਹੈ, ਜਿਹੜਾ ਫੱਕਰ ਹੈ ਉਹ ਅਲੱਗ ਹੈ, ਫਕੀਰ ਅਲੱਗ ਹੈ। ਜਿਹੜਾ ਫਿਰ ਫਿਰ ਕੇ ਮੰਗਦਾ ਹੈ ਉਹਨੂੰ ਕਹਿੰਦੇ ਨੇ ਫਕੀਰ। ਉਹ ਤਾਂ ਇਸ ਤਰ੍ਹਾਂ ਹੈ। ਵੈਸੇ ਵੀ ਬਾਣੀ ਵਿੱਚ ਕਿਹਾ ਗਿਆ, ਕਾਮ ਨਾ ਆਵੇ ਫਿਰ ਫਿਰ ਮੰਗੀ। ਕਹਿੰਦੇ ਇਹ ਕੰਮ ਨਹੀਂ ਹੁੰਦੀ ਜਿਹੜੀ ਕੋਈ ਵੀ ਮਾਇਆ ਦਾ ਕੋਈ ਕੰਮ ਹੈ। ਇੱਥੇ ਧਨ ਦਾ ਇਕੱਲਾ ਇਹਦਾ ਜ਼ਿਕਰ ਹੈ। ਮਾਇਆ ਉਹ ਚੀਜ਼ ਹੈ ਜਿਸ ਨਾਲ ਪਰਮਾਤਮਾ ਭੁੱਲਦਾ ਹੈ। ਧਨ ਹੈ ਜਿਹੜਾ ਰੁਪਈਆ, ਪੈਸਾ, ਚਾਂਦੀ, ਸੋਨਾ ਜਾਂ ਅਚਲ ਪ੍ਰਾਪਰਟੀ, ਇਹਨੂੰ ਧਨ ਕਹਿੰਦੇ ਨੇ। ਕਹਿੰਦੇ ਉਹ ਧਨ ਜਿਨ੍ਹਾਂ ਦੇ ਪੱਲੇ ਵਸਦਾ ਹੈ ਫਕੀਰ ਹੈ। ਪਰ ਇੱਕ ਫੱਕਰ ਹੁੰਦਾ ਹੈ, ਫੱਕਰ ਅਲੱਗ ਹੁੰਦਾ ਹੈ, ਉਹਨੂੰ ਵੀ ਫਕੀਰ ਕਹਿੰਦੇ ਨੇ। ਫੱਕਰ ਸੋਏ ਜੋ ਤਮਾ ਨਾ ਕਰੇ, ਲਾਲਚ ਨਾ ਹੋਵੇ ਜਿਹਦੇ ਮਨ ਵਿੱਚ, ਫੱਕਰ ਉਹ ਹੈ। ਹੁਣ ਧਨ ਤਾਂ ਪੱਲੇ ਤਾਂ ਵਸੇਗਾ ਜੇ ਲਾਲਚ ਹੋਵੇਗਾ। ਫੱਕਰ ਸੋਏ ਜੋ ਤਮਾ ਨਾ ਕਰੇ, ਆਂਦੀ ਮਾਇਆ ਨੂੰ ਮਨਾ ਨਾ ਕਰੇ, ਹੋਈ ਹੋਈ ਨੂੰ ਜਮਾ ਨਾ ਕਰੇ, ਉਹਨੂੰ ਕਹਿੰਦੇ ਨੇ ਫੱਕਰ। ਇਹ ਫੱਕਰ ਦੀ ਨਿਸ਼ਾਨੀ ਹੈ। ਕਹਿੰਦੇ ਐਸਾ ਹੁੰਦਾ ਹੈ ਫੱਕਰ। ਸੋ ਪਾਤਸ਼ਾਹ ਕਹਿੰਦੇ ਨੇ ਇਹ ਫਕੀਰ ਜਿਹੜਾ ਫਿਰ ਫਿਰ ਕੇ ਮੰਗਦਾ, ਹਰ ਥਾਂ ਤੇ ਜਿਹਦਾ ਉਹ ਹੈ ਮਨੁੱਖ ਜਿਹਦੇ ਇਹਦਾ ਧਨਵਾਨ ਕੋਈ ਮੰਗਦਾ ਦਿਖਦਾ ਹੈ? ਨਹੀਂ ਮੰਗਦਾ। ਸਤਿ ਹਰ ਇੱਕ ਦੀ ਚਾਹੁੰਦਾ ਮੇਰੀ ਬਣ ਜਾ। ਵੱਡੇ ਵੱਡੇ ਧਨਵਾਨ ਹਿੰਦੁਸਤਾਨ ਦੇ ਦੇਖੋ ਕਿਵੇਂ ਮੰਗ ਰਹੇ ਨੇ, ਕਿਵੇਂ ਆਹ ਵੀ ਹੋ ਜਾਏ ਉਹ ਵੀ ਹੋ ਜਾਏ। ਸਤਿਗੁਰੂ ਜੀ ਕਹਿੰਦੇ ਨੇ ਉਹ ਜਿਨ੍ਹਾਂ ਦੇ ਪੱਲੇ ਧਨ ਵਸਦਾ ਹੈ ਉਹ ਫਕੀਰ ਨੇ। ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਦਾ ਹੈ, ਇੱਥੇ ਆ ਰਹੀ ਹੈ ਗੱਲ, ਤੇਰੀ ਯਾਦ ਵਸਦੀ ਹੈ। ਜਿਸ ਕੈ ਅੰਤਰ ਵਸੈ ਭੈ ਭੰਜਨ, ਤਿਸ ਕੋ ਜਾਣੈ ਸਗਲ ਜਹਾਨ। ਧਨਵਾਨ ਕਿਉਂ ਬਣਨਾ ਚਾਹੁੰਦਾ ਹੈ ਮਨੁੱਖ? ਰਾਜਾ ਕਿਉਂ ਬਣਨਾ ਚਾਹੁੰਦਾ? ਮੈਨੂੰ ਸਾਰੇ ਜਾਣਨ। ਪਰ ਪਾਤਸ਼ਾਹ ਕਹਿੰਦੇ ਨੇ ਪੂਰਾ ਜਹਾਨ ਜਾਣੇਗਾ, ਧਨ ਵਾਲੇ ਨੂੰ ਇੱਕ ਫਿਰਕਾ ਜਾਣੇਗਾ, ਇੱਕ ਦੇਸ਼ ਜਾਣੇਗਾ, ਇੱਕ ਖੰਡ ਬ੍ਰਹਮੰਡ ਜਾਣ ਲਏਗਾ, ਉਹਨੂੰ ਸਾਰੀ ਆਲ ਦੁਨੀਆ ਦੀ ਬਣਾਈ ਹੋਈ ਸ੍ਰਿਸ਼ਟੀ ਜਾਣਦੀ ਹੈ।
ਜਿਨ ਕੈ ਹਿਰਦੈ ਤੂੰ ਵਸੈ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਿਆ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਸਾਰਾ ਕੁਝ ਚਲਾ ਗਿਆ। ਧਨ ਵਾਲਾ ਤਾਂ ਜ਼ਿਆਦਾ ਰੋਗੀ ਹੁੰਦਾ। ਜਿਉਂ ਜਿਉਂ ਜਿਤਨਾ ਧਨ, ਜੇ ਰੱਬ ਨੂੰ ਯਾਦ ਹੀ ਨਹੀਂ ਕੀਤਾ ਨਾ, ਜਿਤਨਾ ਧਨ ਹੈ ਉਹ ਪ੍ਰਕਿਰਿਆ ਦੁਆਰਾ ਭਾਵੇਂ ਉਹ ਸਤਸੰਗਤ ਕਰਦਾ ਹੋਵੇ, ਮਾਫ ਕਰ ਦੇਣਾ ਮੈਨੂੰ, ਉਹ ਪਾਠ ਕਰਦਾ ਹੋਵੇ, ਕੁਝ ਵੀ ਕਰਦਾ ਹੋਵੇ, ਹੈ ਤਾਂ ਧਨ ਲਈ ਹੀ ਕਰ ਰਿਹਾ ਹੈ, ਕੋਈ ਰੂਪ ਹੋਵੇ ਉਹਦਾ, ਉਹਦੇ ਕਦੇ ਸੁੱਖ ਨਹੀਂ ਹੁੰਦਾ। ਸਾਧ ਸੰਗਤ ਜੀ ਕਹਿੰਦੇ ਇਹ ਅਵਸਥਾ, ਕਿਉਂਕਿ ਸੋ ਧਨ ਮਿੱਤਰ ਨਾ ਕਾਂਢੀਐ, ਮਿੱਤਰ ਤਾਂ ਸਤਿਗੁਰ ਮੈਂਡਾ ਮਿੱਤ ਹੈ, ਜੇ ਮਿਲੇ ਤਾਂ ਇਹ ਮਨ ਵਾਰਿਆ। ਹਰਸਾ ਮੀਤ ਨਾ ਮਿਲਿਓ ਕੋਈ, ਉਹ ਹਰੀਐ। ਜਾਂ ਫਿਰ ਸੰਤ ਮੀਤ, ਤਿੰਨ ਮਿੱਤਰ ਨੇ ਇੱਥੇ। ਸਤਿਗੁਰੂ ਜੀ ਕਹਿੰਦੇ ਭਾਈ ਉਹ ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਦਾ ਹੈ, ਜਿੱਥੇ ਤੇਰੀ ਯਾਦ ਕਦੇ ਵੀ ਖਤਮ ਨਹੀਂ ਹੁੰਦੀ, ਹਿਰਦੇ ਵਿੱਚ ਉਹਦੇ ਵਸਦਾ ਹੈ। ਤੁਧ ਸਲਾਹਣ ਤਿਨ ਧਨ ਪੱਲੇ, ਜਿਹੜੇ ਤੇਰੀ ਸਲਾਹਤਾ ਕਰਦੇ ਨੇ ਉਹਨਾਂ ਦੇ ਨਾਮ ਧਨ ਪੱਲੇ ਹੈ। ਤੁਧ ਸਲਾਹਣ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ, ਮੇਰੇ ਵਾਸਤੇ ਵੀ ਉਹੀ ਧਨ ਹੈ। ਗੁਰੂ ਨਾਨਕ ਨਾਲ ਉਹਦਾ ਧਨ ਮਿਲ ਗਿਆ ਹੈ ਉਸ ਮਨੁੱਖ ਦਾ। ਜੋ ਗੁਰੂ ਨਾਨਕ ਇਕੱਠਾ ਕਰ ਰਿਹਾ ਉਹ ਵੀ ਇਕੱਠਾ ਕਰ ਰਿਹਾ, ਫਿਰ ਉਹ ਗੁਰੂ ਵਰਗਾ ਹੀ ਹੋ ਜਾਂਦਾ, ਗੁਰੂ ਨਾਲ ਮਿਲ ਜਾਂਦਾ। ਸਿੱਖ ਗੁਰੂ, ਗੁਰੂ ਸਿੱਖ ਹੈ, ਇੱਕੋ ਗੁਰ ਉਪਦੇਸ਼ ਚਲਾਏ, ਅਸੀਂ ਕੁਹਾਈ ਜਾਂਦੇ ਹਾਂ, ਸਿੱਖ ਹੈ ਨਹੀਂ। ਕਹਿੰਦੇ ਤੁਧ ਸਲਾਹਣ, ਜਿਹੜੇ ਤੇਰੀ ਸਿਫਤਾਂ ਕਰਦੇ ਨੇ, ਅਸੀਂ ਧਨ ਨੂੰ ਸਲਾਹੁੰਦੇ ਹਾਂ, ਅਸੀਂ ਧਨ ਵਾਲਿਆਂ ਨੂੰ ਸਲਾਹੁੰਦੇ ਹਾਂ। ਤੁਧ ਸਲਾਹਣ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ, ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨ ਹੋਈ। ਸਿਰਫ ਜੇ ਉਹਨਾਂ ਦਾ ਆਦਰ ਵੀ ਕਰ ਲਏ, ਕੋਈ ਸਤਿਕਾਰ ਹੀ ਮਨ ਵਿੱਚ ਹੋ ਜਾਏ, ਜਮ ਆਵਾਜ਼ ਨਹੀਂ ਮਾਰਦਾ, ਤਲਬ ਨਹੀਂ ਕਰ ਸਕਦਾ। ਐਸੀ ਅਵਸਥਾ ਹੈ ਜਿਨ੍ਹਾਂ ਦੇ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ, ਬੜੇ ਡੂੰਘੇ ਗੁਣਾਂ ਵਾਲੇ ਹੁੰਦੇ ਨੇ, ਆਪਾਂ ਨਹੀਂ ਉਹਨਾਂ ਨੂੰ ਜਾਣ ਸਕਦੇ। ਹੁਣ ਕਬੀਰ ਸਾਹਿਬ ਨੂੰ ਜਾਣ ਰਹੇ ਹਾਂ ਅਸੀਂ, ਕਿੰਨਾ ਡੂੰਘਾ ਹੈ। ਰਵਿਦਾਸ ਜੀ ਨੂੰ ਜਾਣ ਰਹੇ ਹਾਂ ਅਸੀਂ, ਕਿੰਨਾ ਡੂੰਘਾ ਉਹਦੇ ਗੁਣ। ਉਹਨਾਂ ਦੇ ਕਹੇ ਹੋਏ ਬੋਲ ਸਾਨੂੰ ਸਮਝ ਨਹੀਂ ਆਉਂਦੇ, ਰੋਜ਼ ਕਥਾ ਕਰਦੇ ਹਾਂ। ਸਤਿ ਇੱਕ ਚੌਥਾਈ ਉਮਰ ਤਕਰੀਬਨ ਕਥਾ ਕਰਦਿਆਂ ਦੀ ਬੀਤ ਗਈ। ਸਾਧ ਸੰਗਤ ਜੀ, ਅਜੇ ਸਮਝ ਕੁਝ ਨਹੀਂ ਆਉਂਦਾ, ਕੁਝ ਨਹੀਂ ਉਹਨਾਂ ਦੇ ਗੁਣਾਂ ਦਾ ਪਤਾ ਲੱਗ ਰਿਹਾ। ਗਾਉਂਦੇ ਆ, ਅਰਥ ਕਰਦੇ ਆ, ਅਰਥ ਵੀ ਪਤਾ ਹੈ, ਪਰ ਸਾਧ ਸੰਗਤ ਜੀ ਜਿਤਨੇ ਡੂੰਘੇ ਗੁਣ ਹਨ, ਕੋਈ ਦਰਖਤ ਤੁਸੀਂ ਜੜ ਤੋਂ ਪੱਟ ਕੇ ਦੇਖੋ, ਜੜ੍ਹਾਂ ਤੋਂ ਵੱਢਣ ਵਾਲਿਆਂ ਨੂੰ ਦੇਖਿਓ, ਕਦੇ ਵੱਢਦੇ ਹੁੰਦੇ ਨੇ, ਉਹਦੀ ਸਾਰੀ ਜੜ੍ਹਾਂ ਨਹੀਂ ਨਿਕਲਦੀਆਂ।
ਮਨੁੱਖ ਵੱਢ ਲੈਂਦਾ, ਜੜ੍ਹਾਂ ਨਹੀਂ ਨਿਕਲਦੀਆਂ, ਬਹੁਤ ਵਾਰੀ ਫੇਰ ਫੁੱਟੀਆਂ। ਬਹੁਤ ਇੱਕ ਦਰਖਤ ਹੈ, ਫਿਰ ਉਹ ਦਰਵੇਸ਼ ਵਿੱਚ ਉਹ ਭਗਤ, ਉਹ ਸੰਤ ਵੀ ਤਾਂ ਉਸੇ ਤਰ੍ਹਾਂ ਦਾ ਹੁੰਦਾ ਹੈ। ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ, ਉਹ ਉਸੇ ਵਰਗੇ ਹੁੰਦੇ ਨੇ, ਉਹਦੇ ਬਹੁਤ ਡੂੰਘੇ ਹੁੰਦੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਇਸ ਤਰ੍ਹਾਂ ਦਾ ਹੁੰਦਾ ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਦਾ ਹੈ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ ਜਾਏ ਤਾਂ ਲੱਗੈ ਦੁੱਖ। ਹੁਣ ਇਹ ਕਿਹਾ ਸੀ ਪਾਤਸ਼ਾਹ ਨੇ ਕਿ ਸੋ ਧਰ ਮਿੱਤਰ ਨ ਕਾਢੀਐ ਜਿਤ ਦਰ ਚੋਟਾਂ ਖਾਏ। ਕਹਿੰਦੇ ਜਿਸ ਸਿਰ ਚੋਟਾਂ ਖਾਏ, ਦਰ ਨਹੀਂ ਸਿਰ, ਜਿਹਦੇ ਕਰਕੇ ਸਿਰ ਤੇ ਚੋਟਾਂ ਖਾਣੀਆਂ ਪੈਂਦੀਆਂ ਨੇ ਉਹ ਧਨ। ਦੁਖੀ ਦੁਨੀ ਸਹੇੜੀਐ, ਦੁਖੀ ਦੁਨੀ, ਦੁਨੀ ਕਹਿੰਦੇ ਨੇ ਦੁਨੀਆ, ਮਾਇਆ, ਦੁਨੀ ਦਾ ਅਰਥ ਹੁੰਦਾ ਹੈ ਮਾਇਆ, ਸੰਸਾਰ, ਧਨ, ਦੁਨੀ ਕਹਿੰਦੇ ਨੇ। ਦੁਖੀ ਦੁਨੀ, ਦੁੱਖ ਦੇਣ ਵਾਲੀ ਦੁਨੀ ਸਹੇੜੀਐ। ਸਹੇੜਨ ਦਾ ਅਰਥ ਹੁੰਦਾ ਹੈ ਲੈਣਾ। ਜਿਵੇਂ ਆਪਾਂ ਕਹਿੰਦੇ ਆ ਇਹ ਜਦੋਂ ਦਾ ਸਹੇੜਿਆ ਜੀ, ਕੋਈ ਬੱਚੀ ਦਾ ਸੰਬੰਧ ਬਣਾਉਂਦੇ ਆ, ਰਿਸ਼ਤਾ ਕਰਦੇ ਆ, ਨਾਤਾ ਕਰਦਾ ਹੈ ਕੋਈ, ਉਹਨੂੰ ਕਹਿੰਦੇ ਨੇ ਸਹੇੜਿਆ ਹੋਇਆ। ਜਦੋਂ ਦੀ ਜਿਹੜਾ ਵੀ ਮਨੁੱਖ ਦੁਖੀ ਦੁਨੀ ਸਹੇੜੀ ਹੈ, ਜਦੋਂ ਮਾਇਆ ਨੂੰ ਲੈਂਦਾ ਹੈ, ਕਹਿੰਦੇ ਆਣ ਵਕਤ ਵੀ ਦੁੱਖ ਦਿੰਦੀ ਹੈ, ਕਮਾਉਂਦਾ ਬੜਾ ਔਖਾ ਹੋ ਕੇ ਹੈ, ਜਾਏ ਤਾਂ ਲੱਗਿਆ ਦੁੱਖ। ਇਹ ਜਦੋਂ ਜਾਂਦੀ ਹੈ ਉਦੋਂ ਵੀ ਦੁੱਖ ਲੱਗਦਾ। ਸਿਆਣੇ ਬੰਦੇ ਕਹਿੰਦੇ ਨੇ, ਆਪ ਜੀ ਨੇ ਸੁਣਿਆ ਹੋਵੇਗਾ ਕਿ ਜਿਵੇਂ ਦੰਦ ਜੰਮਦਿਆਂ ਵੀ ਦੁੱਖ ਦਿੰਦੇ ਨੇ, ਟੁੱਟਦਿਆਂ ਵੀ ਦੁੱਖ ਦਿੰਦੇ ਨੇ। ਜਦੋਂ ਦੰਦ ਜੰਮਦੇ ਨੇ ਨਾ ਬੱਚੇ ਦੇ, ਉਹਨੂੰ ਪਤਾ ਨਹੀਂ ਲੱਗਦਾ, ਦੇਖੋ ਕਿਵੇਂ ਉਹ ਕਦੇ ਕੱਟਦਾ ਹੈ ਤੁਹਾਡੇ ਮੂੰਹ ਨਾਲ, ਕਦੇ ਰੋਂਦਾ ਹੈ, ਕਦੇ ਬੁਖਾਰ ਹੋ ਜਾਂਦਾ ਹੈ ਜਦੋਂ ਬੱਚੇ ਨੂੰ ਦੰਦ ਨਿਕਲਦੇ ਨੇ। ਕਹਿੰਦੇ ਇਸ ਤਰ੍ਹਾਂ ਜਦੋਂ ਟੁੱਟਦੇ ਨੇ, ਟੁੱਟਣ ਦਾ ਸਾਰਿਆਂ ਨੂੰ ਪਤਾ ਹੈ ਕਿਵੇਂ ਦੁਖਦੇ ਨੇ, ਕਢਾਉਂਦੇ ਨੇ, ਬੜੇ ਪੈਸੇ ਲੱਗਦੇ ਨੇ ਉੱਤੇ। ਹੁਣ ਅੱਜ ਕੱਲ੍ਹ ਤਾਂ ਪੈਸਾ ਹੀ ਬਹੁਤ ਲੱਗਣ ਲੱਗ ਪਿਆ ਸਾਧ ਸਿੰਘ ਜੀ ਦੰਦ ਲਵਾਉਣ ਤੇ, 2-2, 2.5-2.5 ਤੇ 5-5 ਲੱਖ ਰੁਪਏ ਦੇ ਲੱਗ ਰਹੇ ਨੇ ਦੰਦ। ਹੈਰਾਨਗੀ ਹੁੰਦੀ ਹੈ ਸਾਧ ਸੰਗਤ ਜੀ ਦੇਖ ਕੇ, ਗਰੀਬ ਆਦਮੀ ਵਿਚਾਰਾ ਕੀ ਕਰੇ। ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ ਨੂੰ ਨਹੀਂ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਸਾਡਾ ਵਿਸਾ ਨਹੀਂ ਹੈ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਾਂਦਿਆਂ ਸਭ ਅੰਗ। ਇਹ ਇਸ਼ਾਰੇ ਹੁੰਦੇ ਨੇ ਸਾਨੂੰ। ਜੇ ਅੰਗ ਚੱਲਣ ਤੋਂ ਹਟਣ ਲੱਗ ਪਏ ਨੇ, ਦੰਦ ਘਸ ਗਏ ਨੇ, ਤੇ ਇਸ਼ਾਰੇ ਹੋ ਰਹੇ ਨੇ ਵੀ ਹੁਣ ਸਮਾਂ ਨੇੜੇ ਆ ਗਿਆ। ਪਰ ਨਹੀਂ, ਅਸੀਂ ਤਾਂ ਨਵੇਂ ਕਰਾ ਲੈਂਦੇ ਹਾਂ ਜੀ।
ਦੰਦ ਦੁਖੀ ਦੁਨੀ ਸਹੇੜੀਐ, ਉਹਨੂੰ ਸਮਝਦਾ ਨਹੀਂ ਹੈ ਮਨੁੱਖ। ਕਹਿੰਦੇ ਇਹ ਇਸ ਤਰ੍ਹਾਂ ਹੁੰਦੀ ਹੈ ਮਾਇਆ, ਕਹਿੰਦੇ ਜਿਵੇਂ ਦੰਦ ਜਾਂਦੇ ਤੇ ਆਉਂਦੇ ਨੇ, ਜਦੋਂ ਆਉਂਦੀ ਹੈ ਤਾਂ ਵੀ ਦੁੱਖ ਦੇ ਕੇ, ਜਦੋਂ ਜਾਂਦੀ ਹੈ ਤਾਂ ਵੀ ਦੁੱਖ ਦਿੰਦੀ ਹੈ। ਇਹ ਕਿਉਂ ਹੈ? ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੀ ਭੁੱਖ। ਇਸ ਮਾਇਆ ਦੀ ਕਦੇ ਵੀ ਨਾਮ ਤੋਂ ਬਿਨਾ ਭੁੱਖ ਨਹੀਂ ਲਹਿੰਦੀ, ਜਿੰਨਾ ਮਰਜ਼ੀ ਆ ਜਾਏ ਧਨ, ਜਿਤਨਾ ਮਰਜ਼ੀ ਧਨ ਆ ਜਾਏ, ਭੁੱਖ ਨਹੀਂ ਮਿਟਦੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਾਰੀ ਪੁਰੀਆਂ ਜਿੰਨੀਆਂ ਪੁਰੀਆਂ ਨੇ ਦੁਨੀਆ ਦੇ ਵਿੱਚ, ਪੁਰੀ ਕਹਿੰਦੇ ਨੇ ਵੱਡੇ ਵੱਡੇ, ਜਿਵੇਂ 9 ਪੁਰੀਆਂ ਮੰਨੀਆਂ ਜਾਂਦੀਆਂ ਨੇ, ਵੱਡੇ ਵੱਡੇ ਨਗਰ ਨੇ ਜਿਹੜੇ ਮਹਾਨਗਰ ਜਿਨ੍ਹਾਂ ਨੂੰ ਕਹਿੰਦੇ, ਸਾਰੇ ਪਦਾਰਥ ਉਹਨਾਂ ਦੇ ਜੇ ਮਨੁੱਖ ਨੂੰ ਮਿਲ ਜਾਣ ਫਿਰ ਵੀ ਭੁੱਖ ਨਹੀਂ ਜਾਂਦੀ ਇਹਦੀ। ਇੰਨੇ ਆਮ ਦੀ ਗੱਲ ਨਹੀਂ ਹੈ, ਛੋਟੀ ਮੋਟੀ ਗੱਲ ਨਹੀਂ ਹੈ ਵੀ ਲੱਖ 2 ਕਰੋੜ 4 ਕਰੋੜ ਹੋ ਜਾਣਾ, ਨਹੀਂ, ਫਿਰ ਵੀ ਭੁੱਖ ਨਹੀਂ ਜਾਂਦੀ। ਕਹਿੰਦੇ ਇਹ ਐਸੀ ਮਾਇਆ ਹੈ ਭਾਈ।